ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇੰਡੀਆ ਰਹਿ ਰਹੇ ਹੋ, ਪਾਕਿਸਤਾਨ ਰਹਿ ਰਹੇ ਹੋ ਜਾਂ ਹੋਰ ਵਿਦੇਸ਼ਾਂ 'ਚ ਕਿਸੇ ਕੰਟਰੀ ਰਹਿ ਰਹੇ ਹੋ। ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ ਸਪੇਨ ਦਾ ਸਭ ਤੋਂ ਖੂਬਸੂਰਤ ਸ਼ਹਿਰ ਬੈਨੀਡੋਮ, ਜਿੱਥੇ ਕਿ ਤਕਰੀਬਨ ਰਸ਼ ਹੀ ਰਹਿੰਦਾ, ਖਾਸ ਕਰਕੇ ਸੀਜ਼ਨ ਵਿੱਚ। ਦੋ ਤਿੰਨ ਮਹੀਨੇ ਜ਼ਰੂਰ ਠੰਡ 'ਚ ਥੋੜ੍ਹਾ ਟੂਰਿਸਟ ਘੱਟ ਜਾਂਦਾ, ਨਹੀਂ ਤੇ ਨੋਰਮਲ ਚੱਲਦਾ ਰਹਿੰਦਾ ਹੈਗਾ। ਸਪੇਨ ਨੂੰ ਜ਼ਿਆਦਾ ਕਮਾਈ ਟੂਰਿਸਟ ਕੋਲ ਹੈਗੀ ਹੈ, ਕਿਉਂਕਿ ਸਪੇਨ 'ਚ ਮੇਰਾ ਖਿਆਲ ਸਭ ਤੋਂ ਜ਼ਿਆਦਾ ਟੂਰਿਸਟ ਦੁਨੀਆ 'ਚੋਂ ਸਪੇਨ 'ਚ ਹੀ ਜਾਂਦਾ ਹੈਗਾ, ਖਾਸ ਕਰਕੇ ਬੀਚ 'ਤੇ, ਕਿਉਂਕਿ ਵੈਦਰ ਬਹੁਤ ਅੱਛਾ ਹੈਗਾ। ਅਤੇ ਜਿਹੜੇ ਯੂਰਪੀਅਨ ਲੋਕ ਏ, ਇਹ ਆਪਣੇ ਮੁਲਕਾਂ ਤੋਂ ਥੋੜ੍ਹਾ ਦੁਖੀ ਹੈਗੇ ਵੇ, ਕੋਲਡ, ਸਨੋ, ਠੰਡ, ਇਸ ਕਰਕੇ ਇਹਨਾਂ ਨੇ ਨਾ ਸਪੇਨ ਨੂੰ ਪੈਰਾਡਾਈਜ਼ ਸਮਝਿਆ, ਜੰਨਤ ਸਮਝਿਆ। ਜਿਵੇਂ ਇੰਡੀਅਨ ਲੋਕ ਇੰਗਲੈਂਡ 'ਚ ਆਉਂਦੇ ਵੇ ਨਾ, ਤੇ ਤੁਹਾਨੂੰ ਇੰਗਲੈਂਡ ਦੇ ਹਰ ਸ਼ਹਿਰ ਵਿੱਚ ਦੇਸੀ ਮਿਲਣਗੇ, ਇੰਡੀਅਨ ਮਿਲਣਗੇ, ਪਾਕਿਸਤਾਨੀ ਮਿਲਣਗੇ, ਹੋਰ ਵੀ ਕੰਟਰੀਆਂ 'ਚੋਂ ਜਿਵੇਂ ਬੰਗਲਾਦੇਸ਼ ਹੋ ਗਿਆ, ਸ਼੍ਰੀਲੰਕਾ ਹੋ ਗਿਆ, ਹੋਰ ਵੀ ਕੁਛ ਕੰਟਰੀਆਂ ਜਿਹੜੇ ਲੋਕ ਇੱਥੇ ਬਹੁਤ ਜ਼ਿਆਦਾ ਆਏ। ਇਹੋ ਹੀ ਹਾਲ ਹੈਗਾ ਜੀ ਸਪੇਨ ਦਾ। ਸਪੇਨ 'ਚ ਤੁਹਾਨੂੰ ਹਰ ਸ਼ਹਿਰ ਦੇ ਵਿੱਚ ਬ੍ਰਿਟਿਸ਼ ਮਿਲਣਗੇ। ਚਾਰ ਲੱਖ ਤੋਂ ਉੱਪਰ ਬ੍ਰਿਟਿਸ਼ ਜਿਹੜਾ ਹੈ ਉਹ ਸਪੇਨ 'ਚ ਰਹਿ ਰਿਹਾ। ਜ਼ਿਆਦਾਤਰ ਜਿਹੜੇ ਲੋਕ ਮੌਸਮ ਤੋਂ ਦੁਖੀ ਹੈ, ਉਹਨਾਂ ਵਿੱਚ ਕੁਝ ਪੈਨਸ਼ਨਰ ਹੈਗੇ ਵੇ, ਕੁਝ ਬ੍ਰੈਗਜ਼ਿਟ ਤੋਂ ਪਹਿਲਾਂ ਉੱਥੇ ਸੈੱਟ ਹੋਏ ਸੀ, ਉਹਨਾਂ ਦਾ ਆਪਣੇ ਰੈਸਟੋਰੈਂਟ ਹੈਗੇ ਵੇ, ਕਾਰੋਬਾਰ ਹੈਗੇ ਵੇ, ਟੀਚਰ ਹੈਗੇ ਵੇ, ਆਪਣੀ ਪ੍ਰੋਪਰਟੀ ਬਣਾਈ ਹੈ, ਕਿਰਾਏ ਦਿੱਤੇ, ਯਾਨੀ ਕਿ ਉਹਨਾਂ ਉੱਥੇ ਕਮਾਈ ਦਾ ਸਾਧਨ ਬਣਾਇਆ ਹੋਇਆ ਸੀ। ਬ੍ਰੈਗਜ਼ਿਟ ਤੋਂ ਬਾਅਦ ਸਭ ਤੋਂ ਜ਼ਿਆਦਾ ਅਸਰ ਪਿਆ ਨਾ ਉਹ ਬ੍ਰਿਟਿਸ਼ ਲੋਕਾਂ 'ਤੇ ਪਿਆ, ਕਿਉਂਕਿ ਹੁਣ ਉਹ ਆਮ ਤੌਰ 'ਤੇ ਆ ਜਾ ਨਹੀਂ ਸਕਦੇ। ਜੇ ਜਾਣਾ ਹੋਵੇ ਤਾਂ ਸਿਰਫ ਨੱਬੇ ਦਿਨ ਰਹਿ ਸਕਦੇ ਵੇ। ਇਸ ਕਰਕੇ ਅੱਜ ਕੱਲ੍ਹ ਬ੍ਰਿਟਿਸ਼ ਲੋਕ ਬਹੁਤ ਸਟਰਗਲ ਕਰ ਰਹੇ ਵੇ ਵੀ ਕਿਸੇ ਨਾ ਕਿਸੇ ਤਰੀਕੇ ਦੁਬਾਰਾ ਫਿਰ ਸਪੇਨ 'ਚ ਹੀ ਸੈੱਟ ਹੋਇਆ ਜਾਵੇ, ਕਿਉਂਕਿ ਉੱਥੇ ਉਹਨਾਂ ਪ੍ਰੋਪਰਟੀਆਂ ਬਣਾਈਆਂ, ਆਪਣੇ ਇਲਾਕੇ ਬਣਾਏ ਵੇ। ਜਿਵੇਂ ਆਪਣੇ ਇੰਡੀਅਨ ਨੇ ਇੱਥੇ ਇੰਗਲੈਂਡ 'ਚ ਇਲਾਕੇ ਬਣਾਏ ਨਾ ਆਪਣੇ, ਇਸ ਤਰ੍ਹਾਂ ਹੀ ਬ੍ਰਿਟਿਸ਼ ਲੋਕਾਂ ਨੇ ਸਪੇਨ 'ਚ ਆਪਣੇ ਇਲਾਕੇ ਬਣਾਏ। ਤੁਹਾਨੂੰ ਤਕਰੀਬਨ ਹਰ ਸ਼ਹਿਰ 'ਚ ਮਿਲਣਗੇ। ਅਤੇ ਜਿਹੜਾ ਟੂਰਿਸਟ ਇਲਾਕਾ ਹੈਗਾ, ਉੱਥੇ ਤੁਹਾਨੂੰ ਸਪਾਨਿਸ਼ ਸਿੱਖਣ ਦੀ ਬਹੁਤੀ ਲੋੜ ਨਹੀਂ ਪੈਂਦੀ, ਕਿਉਂਕਿ ਤਕਰੀਬਨ ਟੂਰਿਸਟ ਜਦੋਂ ਦੂਸਰੀਆਂ ਕੰਟਰੀ 'ਚ ਆਉਂਦਾ, ਉਹ ਇੰਗਲਿਸ਼ ਹੀ ਗੱਲ ਕਰਦਾ ਹੈ। ਅਤੇ ਸਪਾਨਿਸ਼ ਲੋਕ ਵੀ ਬੜੇ ਫਰੈਂਡਲੀ ਹੈਗੇ ਵੇ, ਅੱਛੇ ਹੈਗੇ ਵੇ, ਮਿਲਣਸਾਰ ਹੈਗੇ ਵੇ। ਸਪੇਨ ਦੇ ਲੋਕ ਵੀ ਹਰ ਕੰਟਰੀ 'ਚ ਫੈਲੇ ਹੋਏ ਬਾਹਰ ਦੇ ਮੁਲਕਾਂ 'ਚ, ਕਿਉਂਕਿ ਉਹ ਸੋਚਦੇ ਚਲੋ ਬਾਹਰ ਵਧੀਆ। ਇਹੋ ਚੀਜ਼ ਹਰ ਬੰਦੇ ਦੀ ਤਮੰਨਾ ਹੁੰਦੀ, ਮੈਂ ਕਿਸੇ ਗੈਰ ਕੰਟਰੀ ਜਾ ਕੇ ਕੰਮ ਕਰਾਂ। ਬੈਨੀਡੋਮ 'ਚ ਤੁਸੀਂ ਕਿਸੇ ਵੀ ਇਲਾਕੇ ਚਲੇ ਜਾਓ, ਕਿਸੇ ਮੁਹੱਲੇ ਚਲੇ ਜਾਓ, ਬਾਜ਼ਾਰ ਚਲੇ ਜਾਓ, ਤੁਹਾਨੂੰ ਟੂਰਿਸਟਾਂ ਦੀ ਭਰਮਾਰ ਨਜ਼ਰ ਆਏਗੀ। ਰੈਸਟੋਰੈਂਟ ਫੁੱਲ ਹੋਣਗੇ, ਕੋਈ ਪੀਜ਼ਾ ਖਾ ਰਿਹਾ, ਕੋਈ ਬਰਗਰ ਖਾ ਰਿਹਾ, ਯਾਨੀ ਕਿ ਜੋ ਵੀ ਉੱਥੇ ਖਾਣ ਪੀਣ ਦਾ ਸਮਾਨ ਹੈ ਨਾ, ਰੈਸਟੋਰੈਂਟ ਭਰੇ ਹੋਏ ਵੀ, ਕਿਉਂਕਿ ਟੂਰਿਸਟ ਨੇ ਖਾਣਾ ਤਾਂ ਖਾਣਾ ਹੀ ਖਾਣਾ ਹੈਗਾ। ਜਿੰਨੇ ਦਿਨ ਵੀ ਰਹਿਣਾ, ਕੋਈ ਹਫ਼ਤੇ ਵਾਸਤੇ ਰਹਿ ਰਿਹਾ, ਕੋਈ ਦਸ ਦਿਨ ਵਾਸਤੇ, ਕੋਈ ਦੋ ਦਿਨ ਵਾਸਤੇ। ਇਸ ਕਰਕੇ ਇਹਨਾਂ ਦੇ ਰੈਸਟੋਰੈਂਟ ਚੱਲਦੇ ਪਏ, ਉਹ ਵੀ ਮੌਜਾਂ ਲੁੱਟਣ ਡੇ ਵੇ। ਤੁਹਾਨੂੰ ਤਕਰੀਬਨ ਉੱਥੇ ਇੰਡੀਅਨ ਰੈਸਟੋਰੈਂਟ ਹੀ ਮਿਲਣਗੇ, ਕਿਉਂਕਿ ਬ੍ਰਿਟਿਸ਼ ਲੋਕ ਇੰਡੀਅਨ ਖਾਣਾ ਬਹੁਤ ਪਸੰਦ ਕਰਦੇ ਵੇ।
ਬਾਕੀ ਹੋਰ ਵੀ ਬਹੁਤ ਕੰਟਰੀਆਂ ਲੋਕ ਹੈ ਜਿਹੜੇ ਉਹਨਾਂ ਨੇ ਆਪਣਾ ਸੈਕਿੰਡ ਘਰ ਸਪੇਨ 'ਚ ਬਣਾਇਆ ਹੋਇਆ ਹੈ। ਜਦੋਂ ਉਹਨਾਂ ਮੁਲਕਾਂ 'ਚ ਸਰਦੀ ਹੁੰਦੀ ਹੈ, ਸਨੋ ਹੁੰਦੀ ਹੈ, ਉਹ ਚੁੱਪ ਕਰਕੇ ਸਪੇਨ ਆ ਜਾਂਦੇ। ਕਹਿੰਦੇ ਕੀ ਲੋੜ ਹੈ ਠੰਡ 'ਚ ਮਰਨ ਦੀ, ਚਲਦੇ ਹਾਂ ਸਪੇਨ, ਨਾਲੇ ਇੰਜੋਏ ਕਰਦੇ ਹਾਂ। ਪੈਸੇ ਕਮਾਉਣ ਦਾ ਹਰ ਬੰਦੇ ਨੇ ਕੋਈ ਨਾ ਕੋਈ ਹੀਲਾ ਵਸੀਲਾ ਬਣਾਇਆ ਹੁੰਦਾ। ਜਿਹੜੇ ਲੋਕ ਇੰਗਲਿਸ਼ ਜਾਣਦੇ ਵੇ, ਉਹਨਾਂ ਨੂੰ ਤਾਂ ਬਹੁਤ ਫਾਇਦਾ ਹੈਗਾ। ਉਹ ਤਾਂ ਉੱਥੇ ਟਿਊਸ਼ਨ ਪੜ੍ਹਾ ਦੇਣਾ ਬੱਚਿਆਂ ਨੂੰ ਜਾਂ ਸਿਆਣੇ ਆਦਮੀ ਡਾਇਰੈਕਟ ਵੀ ਬੋਲੀ ਸਿੱਖਦੇ ਵੇ, ਉਹ ਉਹਨਾਂ ਕੋਲ ਬੜੇ ਪੈਸੇ ਕਮਾਉਂਦੇ ਵੇ, ਕਿਉਂਕਿ ਉੱਥੇ ਬਹੁਤ ਜ਼ਿਆਦਾ ਲੋਕ ਹੈ, ਬ੍ਰਿਟਿਸ਼ ਕਾਫੀ ਲੋਕ ਇਹੋ ਕੰਮ ਕਰਦੇ ਵੇ। ਸਪੇਨ 'ਚ ਵੀ ਜਿਹੜੀ ਕਰੰਸੀ ਹੈ, ਇਹ ਯੂਰੋ ਚੱਲਦੀ ਹੈ। ਅੱਜ ਕੱਲ੍ਹ ਯੂਰੋ ਤਕਰੀਬਨ ਯੂਰਪ ਦੀਆਂ ਕਾਫੀ ਕੰਟਰੀ ਚੱਲਣ ਲੱਗ ਪਈ ਹੈ। ਕੋਈ ਦੋ ਚਾਰ ਕੰਟਰੀਆਂ ਜਿਨ੍ਹਾਂ ਨੇ ਯੂਰੋ ਐਕਸੈਪਟ ਨਹੀਂ ਕੀਤਾ, ਬਾਕੀ ਤਕਰੀਬਨ ਜਿਹੜੇ ਯੂਰਪ ਯੂਨੀਅਨ ਕੰਟਰੀ ਦੇ ਮੈਂਬਰ ਹੈ, ਉੱਥੇ ਯੂਰੋ ਚੱਲਦਾ ਹੈ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ। ਅਗਰ ਦੋਸਤੋ ਵੀਡੀਓ ਪਸੰਦ ਆਈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਵੀਡੀਓ ਸ਼ੇਅਰ ਕਰ ਸ਼ੇਅਰ ਕਰ ਦੇਣਾ। ਮੈਂ ਇਹੋ ਜਿਹੀ ਤਕਰੀਬਨ ਵੀਡੀਓ ਪਾਉਂਦਾ ਰਹਿੰਦਾ ਯੂਰਪ ਦੀਆਂ ਕੰਟਰੀਆਂ ਦੀ। Thank you.